ਅੱਜ ਲੋਕ ਭਲਾਈ ਬਾਪੂ ਮੰਡਲ ਦੇ ਤਮਾਮ ਜਿਹੜੇ ਮੈਂਬਰ ਸਾਹਿਬਾਨ, ਪ੍ਰਧਾਨ ਜੀ ਇੱਥੇ ਆਏ ਆ। ਭਗਤਪੁਰੇ ਦਾ ਮੈਂ ਦੱਸ ਰਿਹਾ ਤੁਹਾਨੂੰ ਕਿ ਭਗਤਪੁਰੇ ਇੱਕ ਬਹੁਤ ਪਰਿਵਾਰ ਨੂੰ ਬੜੀ ਬੇਹੱਦ ਲੋੜ ਸੀ, ਆਰਥਿਕ ਪੱਖੋਂ ਕਾਫੀ ਕਮਜ਼ੋਰ ਸੀਗੇ ਔਰ ਇਹਨਾਂ ਨੂੰ ਬਹੁਤ ਸਾਰੀਆਂ ਹੈਪਨਿੰਗਸ ਹੋਈਆਂ ਜਿਹਦੇ ਕਰਕੇ ਇਹ ਵਿਚਾਰੇ ਇਹ ਮਤਲਬ ਕਾਫੀ ਜ਼ਿਆਦਾ ਡਿਸਟਰਬ ਸੀਗੇ ਔਰ ਇਹਨਾਂ ਨੇ ਤਾਕੀਦ ਕੀਤੀ ਔਰ ਮੈਂ ਇਹਨਾਂ ਦੀ ਗੱਲ ਜਿਹੜੀ ਆ ਬਾਪੂ ਮੰਡਲ ਤੱਕ ਪਹੁੰਚਾਈ ਔਰ ਉਹਨਾਂ ਨੇ ਕਾਫੀ ਜ਼ਿਆਦਾ ਇਹਨੂੰ ਸੰਜੀਦਗੀ ਨਾਲ ਲੈਂਦੇ ਹੋਏ ਅੱਜ ਉਹਨਾਂ ਦੇ ਤਮਾਮ ਜਿਹੜੇ ਮੈਂਬਰ ਸਾਹਿਬਾਨ ਆ, ਅਹੁਦੇਦਾਰ ਸਾਹਿਬਾਨ ਆ, ਉਹ ਅੱਜ ਇਹਨਾਂ ਦੇ ਵਿਹੜੇ ਆਏ ਔਰ ਇਹਨਾਂ ਨੂੰ ਆਸ਼ਵਾਸਨ ਦਿੱਤਾ ਇਸ ਗੱਲ ਦਾ ਕਿ ਤੁਸੀਂ ਘਬਰਾਓ ਨਾ ਕਿਸੇ ਗੱਲੋਂ, ਅਸੀਂ ਤੁਹਾਡੇ ਨਾਲ ਦ੍ਰਿੜਤਾ ਨਾਲ ਖੜੇ ਆ। ਔਰ ਇਹਨਾਂ ਨੇ ਅੱਜ ਇੱਥੇ ਇਹ ਵੀ ਗੱਲ ਕੀਤੀ ਆ ਕਿ ਮੇਰਾ ਕੋਈ ਬੈਂਕ ਲੋਨ ਹੈ ਜਿਹਦੇ ਕਰਕੇ ਬਹੁਤ ਜ਼ਿਆਦਾ ਮੈਂ ਡਿਸਟਰਬ ਆ ਔਰ ਬੈਂਕ ਲੋਨ ਦੇ ਮੁਤਲਕ ਵੀ ਮੈਂ ਇੱਥੇ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਬੈਂਕ ਲੋਨ ਹੈਗਾ, ਉਹ ਵੀ ਜਿਹੜਾ ਕੇਸ ਹੈਗਾ, ਉਹਦੇ ਮੁਤਲਕ ਵੀ ਕਾਫੀ ਹੱਦ ਤੱਕ ਆਪਾਂ ਉਹਦੇ ਤੇ ਕੰਮ ਕਰਾਂਗੇ ਔਰ ਜੋ ਵੀ ਬੈਂਕ ਬੇਸਿਕ ਰਿਕੁਆਇਰਮੈਂਟ ਇਹਨਾਂ ਦੀ ਮੰਗੇਗਾ, ਉਹਨੂੰ ਪੂਰੀ ਕਰਕੇ ਉਸ ਲੋਨ ਨੂੰ ਜਿਹੜਾ ਆ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਲੋਕ ਭਲਾਈ ਬਾਪੂ ਮੰਡਲ ਤੁਹਾਡੇ ਘਰ ਦੇ ਵਿੱਚ ਮੌਜੂਦ ਆ।
ਹਾਂਜੀ।
ਤਾਂ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇਹਨਾਂ ਨੇ
ਕੋਈ ਨਹੀਂ।
ਵਿੱਚ ਇਕੱਲੀ ਆ, ਮੇਰੇ ਸਾਰੇ ਮਤਲਬ ਘਰ ਦੇ ਇੱਥੋਂ ਚਲੇ ਗਏ ਆ ਛੱਡ ਕੇ ਮੈਨੂੰ ਤੇ ਮੈਂ ਇਕੱਲੀ ਰਹਿੰਦੀ ਆ। ਮੇਰੇ ਬੱਚੇ ਛੋਟੇ ਆ, ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ।
ਹੋਰ ਕੋਈ ਮੰਗ ਹੈ ਤੁਹਾਡੀ ਇਹਨਾਂ ਤੱਕ?
ਮੇਰੇ ਘਰ ਦੇ ਸਿਰ ਤੇ ਮੇਰਾ ਲੋਨ ਹੈਗਾ ਸਾਢੇ ਚਾਰ ਲੱਖ ਦਾ। ਮੈਂ ਚਾਹੁੰਦੀ ਹਾਂ ਕਿ ਉਹ ਕਿਸੇ ਤਰੀਕੇ ਖਤਮ ਹੋ ਜਾਵੇ ਕਿਉਂਕਿ ਮੇਰੇ ਤੋਂ ਦੇ ਨਹੀਂ ਹੋਣਾ।
ਕੀ ਨਾਂ ਤੁਹਾਡਾ?
ਹਰਵਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਭਗਤਪੁਰਾ ਸੱਤ ਨੰਬਰ ਗਲੀ।
ਕੋਈ ਸਾਡਾ ਵੀਰ ਤੁਹਾਡੀ ਸੇਵਾ ਹੋਰ ਵੀ ਕਰਨੀ ਚਾਹਵੇ?
ਹਾਂਜੀ, ਉਹ ਤਾਂ ਆਪਾਂ ਦੱਸਾਂਗੇ ਜੇ ਕੋਈ ਮੈਂ ਮੈਂ- ਮੇਰਾ ਇਹੀ ਕੰਮ ਆ ਕਿ ਮੇਰਾ ਬਸ ਲੋਨ ਮੇਰੇ ਸਿਰ ਤੋਂ ਨਿਕਲ ਜਾਵੇ।
ਠੀਕ ਹੈ, ਧੰਨਵਾਦ ਜੀ।
ਅੱਜ ਅਸੀਂ ਜਿਸ ਘਰ ਆਏ ਹਾਂ ਨਾ, ਦਰਦ ਆਇਆ ਬਹੁਤ ਮੈਨੂੰ। ਰਮਨ ਜੀ ਦੇ ਨਾਲ, ਡਾਕਟਰ ਰਮਨ ਜੀ ਦੇ ਨਾਲ ਅਸੀਂ ਸਾਨੂੰ ਮਿਲੇ ਆ, ਇਹ ਪਰਿਵਾਰ ਅੱਜ ਮਿਲਿਆ। ਬੜੀਆਂ ਦੁੱਖਾਂ ਤਕਲੀਫਾਂ ਨਾਲ ਦੋ ਬੱਚੇ ਆ ਪਾਲ ਰਹੀ ਆ, ਘਰ ਘਰ ਜਾ ਕੇ ਕੰਮ ਕਰਦੇ ਆ। ਦੋ ਬੱਚੇ ਕਿੰਨੀ ਕਿੰਨੀ ਉਮਰ ਦੇ ਬੇਟਾ?
ਇੱਕ ਚੌਦਾਂ ਸਾਲ ਦਾ, ਇੱਕ ਹੈਗਾ ਦਸ ਸਾਲ ਦਾ।
ਇੱਕ ਦਸ ਸਾਲ ਦਾ ਬੱਚਾ, ਇੱਕ ਤੇ ਚੌਦਾਂ ਸਾਲ ਦਾ ਆ। ਪਰ ਮੈਂ ਹਿੰਮਤ ਦੀ ਦਾਦ ਦਿੰਦਾ ਕਿ ਕੰਮ ਕਰਕੇ ਉਹਨਾਂ ਦੀ ਪੜ੍ਹਾਈ ਨਹੀਂ ਜਾਰੀ ਰੱਖੀ, ਉਹਨਾਂ ਨੂੰ ਸਕੂਲ ਦੇ ਵਿੱਚ ਭਰਤੀ ਪੜ੍ਹਨੇ ਪਾਇਆ। ਇਹਨਾਂ ਦੇ ਬੱਚਿਆਂ ਦੀ ਵੀ ਜੋ ਵੀ ਪੜ੍ਹਾਈ ਜੀ ਹੋਵੇਗਾ ਇਹਨਾਂ ਦਾ, ਜਿੰਨਾ ਵੀ ਅਸੀਂ ਦੇਖ ਕਰ ਸਕੀਏ, ਤਾਂ ਰਾਸ਼ਨ ਦਾ ਵੀ ਇਹਨਾਂ ਦਾ ਜਿਹੜਾ ਹੈਗਾ ਆ ਆਪਾਂ ਕਰਦੇ ਰਹਾਂਗੇ। ਸੱਚੇ ਪਾਤਸ਼ਾਹ ਜਦ ਤੱਕ ਇਹਨਾਂ ਦੇ ਬੱਚੇ ਕੰਮ ਤੇ ਨਹੀਂ ਹੁੰਦੇ, ਜਿੰਨਾ ਜੋਗਾ ਹੋ ਸਕੇ ਓਨਾ ਕਰਦੇ ਰਹਾਂਗੇ। ਤਾਂ ਸੋ ਡਾਕਟਰ ਰਮਨ ਜੀ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਪਰਿਵਾਰਾਂ ਨਾਲ ਮਿਲਾਇਆ। ਅੱਜ ਸਾਨੂੰ ਵੀ ਪਤਾ ਲੱਗਾ ਕਿ ਦੁਨੀਆ ਕਿੱਥੇ ਆ, ਸੰਘਰਸ਼ ਕਰਦੇ ਆ। ਪਰਮਾਤਮਾ ਕਦੀ ਵੀ ਸਮਾਂ ਆ ਜਾਂਦਾ। ਥੋੜ੍ਹੀ ਜਿਹੀ ਉਮਰ ਦੇ ਵਿੱਚ ਹੀ, ਉਨੱਤੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਪਤੀ ਦਾ ਸਿਰ ਤੋਂ ਸਾਇਆ ਉੱਠ ਗਿਆ। ਤੋ ਪਰਮਾਤਮਾ ਨੇ ਕੀਤੀ, ਅੱਜ ਮੇਰੇ ਵੀਰਾਂ ਦੇ ਨਾਲ ਇਸ ਪਰਿਵਾਰ ਦਾ ਮੇਲ ਹੋਇਆ ਡਾਕਟਰ ਰਮਨ ਜੀ ਕਰਕੇ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਪਰਿਵਾਰ ਦੀ ਸਦਾ ਚੜ੍ਹਦੀ ਕਲਾ ਰੱਖੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਲੋਕ ਭਲਾਈ ਦੇ ਕਾਰਜਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਲੋਕ ਭਲਾਈ ਬਾਪੂ ਮੰਡਲ ਵੱਲੋਂ ਸਮਾਜ ਸੇਵਾ ਦੇ ਕਾਰਜਾਂ ਦੀ ਲੜੀ ਦੇ ਤਹਿਤ ਅੱਜ ਤਿੰਨ ਪਰਿਵਾਰਾਂ ਨੂੰ, ਜਿਹੜੇ ਬਹੁਤ ਹੀ ਜ਼ਰੂਰਤਮੰਦ ਪਰਿਵਾਰ ਸੀਗੇ ਭਗਤਪੁਰੇ ਦੇ ਵਸਨੀਕ, ਔਰ ਮੈਂ ਸਮਝਦਾ ਕਿ ਜਿਹੜਾ ਕਾਰਜ ਆ ਬੜਾ ਬਹੁਤ ਹੀ ਵਧੀਆ ਉਪਰਾਲਾ ਹੈ ਔਰ ਉਹਨਾਂ ਲੋਕਾਂ ਨੂੰ ਜਿਹੜੇ ਡਿਜ਼ਰਵ ਕਰਦੇ ਲੋਕ ਨੇ, ਉਹਨਾਂ ਨੂੰ ਅੱਜ ਇਹ ਰਾਸ਼ਨ ਵਿਤਰਿਤ ਕੀਤਾ ਗਿਆ। ਇਸ ਦੇ ਨਾਲ ਹੀ ਇੱਕ ਛੋਟੇ ਬੱਚੇ ਦੀ ਪੜ੍ਹਾਈ ਦੇ ਮੁਤਲਕ ਉਸ ਦੀ ਫੀਸ ਔਰ ਉਸ ਦੀ ਪੜ੍ਹਾਈ ਜਿਹੜੀ ਹੈ ਨਿਰੰਤਰ ਜਾਰੀ ਰੱਖਣ ਦੇ ਲਈ ਇਹਨਾਂ ਨੇ ਉਪਰਾਲਾ ਕੀਤਾ। ਔਰ ਮੈਂ ਲੋਕ ਭਲਾਈ ਬਾਪੂ ਮੰਡਲ ਦੇ ਤਮਾਮ ਜਿਹੜੇ ਅਹੁਦੇਦਾਰ ਸਾਹਿਬਾਨ ਆ, ਪ੍ਰਧਾਨ ਜੀ ਆ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਪਰਮਾਤਮਾ ਕਰੇ ਇਹਨਾਂ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਮਿਲੇ ਔਰ ਇਹਨਾਂ ਨੂੰ ਬਲ ਬਖਸ਼ੇ ਕਿ ਇਹ ਆਪਣੇ ਕਾਰਜਾਂ 'ਚ ਵੱਧ ਤੋਂ ਵੱਧ ਲੋਕ ਸੇਵਾ 'ਚ ਆਪਣਾ ਯੋਗਦਾਨ ਪਾਉਂਦੇ ਰਹਿਣ।
ਸਰ, ਕਿਹੜੇ ਮਹੱਲੇ ਤੋਂ ਇਹ ਜਿਹੜੀ ਸੰਸਥਾ ਬਣੀ ਹੈ, ਕਿਹੜਾ ਮਹੱਲਾ ਕਿਹੜਾ ਇਹਨਾਂ ਦਾ ਜੀ?
ਫਰੈਂਡਸ ਕਲੋਨੀ ਹੈ, ਫਰੈਂਡਸ ਕਲੋਨੀ ਦੇ ਜਿਹੜੇ ਹੈਗੇ ਆ ਲੋਕ ਭਲਾਈ ਬਾਪੂ ਮੰਡਲ ਕਾਰਜ ਕਰ ਰਿਹਾ।
ਠੀਕ ਹੈ ਜੀ। ਹੋਰ ਇਹਨਾਂ ਦੀਆਂ ਕਿਹੜੀਆਂ ਕਿਹੜੀਆਂ ਸੇਵਾਵਾਂ ਆ ਜਿਹੜੀਆਂ ਜੀ ਮਤਲਬ ਕਰ ਰਹੇ ਜੀ?
ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਸਮਾਜ ਸੇਵੀ ਕੰਮ ਨੇ, ਜਿਵੇਂ ਕਿਸੇ ਦੇ ਕੋਈ ਆਪਣਾ ਅਮ, ਸ- ਅਹ, ਆਪਣਾ ਲੈਂਟਰ ਵਗੈਰਾ ਦਾ ਕੋਈ ਕੰਮ ਆ, ਕੋਈ ਕਿਸੇ ਦੀ ਛੱਤ ਢਹਿ ਢਹਿ ਗਈ ਆ, ਕੁਛ ਆ, ਕਿਸੇ ਪਰਿਵਾਰ ਦੇ ਵਿੱਚ ਕਿਸੇ ਲੜਕੀ ਆ, ਕੋਈ ਗਰੀਬ ਪਰਿਵਾਰ ਦੀ ਲੜਕੀ ਆ, ਉਹਦੀ ਮੈਰਿਜ ਦੇ ਮੁਤਲਕ ਆ, ਜਾਂ ਬੱਚੇ ਦੀ ਪੜ੍ਹਾਈ ਆ, ਜਾਂ ਕੋਈ ਵੀ ਅਜਿਹਾ ਬਜ਼ੁਰਗ ਹੈਗਾ ਜਿਹਨੂੰ ਕਿ ਉਹਦਾ ਪਰਿਵਾਰ ਨਹੀਂ ਪੁੱਛਦਾ, ਉਹਦੇ ਲਈ ਜੋ ਵੀ ਆਰਥਿਕ ਮਦਦ ਇਹਨਾਂ ਵੱਲੋਂ ਹੁੰਦੀ ਆ ਉਹ ਕਰਦੇ ਆ।
ਹੂੰ। ਸਰ, ਇਹਨਾਂ ਦੀ ਆਮਦਨ ਕੀ ਆ? ਮਤਲਬ ਕਿਹੜੀ ਕੋਈ ਸੰਸਥਾ ਕਿਹੜੀ ਇਹਨਾਂ ਦੀ ਮਦਦ ਕਰਦੀ ਜਾਂ ਖੁਦ ਕਰ ਰਿਹਾ ਜੀ?
ਨਹੀਂ, ਇਨਕਮ ਆਫ ਸੋਰਸ ਜੇ ਦੇਖਿਆ ਜਾਵੇ ਤਾਂ ਇਹ ਆਪਣੀ ਨੇਕ ਕਮਾਈ ਜਿਹੜੀ ਇਹਨਾਂ ਨੇ ਸਾਰੀ ਜ਼ਿੰਦਗੀ ਕੀਤੀ ਆ, ਉਸ ਕਮਾਈ ਦੇ ਵਿੱਚੋਂ ਜੋ ਇਹਨਾਂ ਦਾ ਮਤਲਬ ਪੈਨਸ਼ਨ ਦੇ ਰਿਗਾਰਡਿੰਗ ਕਹਿ ਲਓ ਜਾਂ ਉੱਦਾਂ ਕਹਿ ਲਓ, ਉਹਦੇ ਵਿੱਚੋਂ ਆਪਣਾ ਤਿਲ ਫੁੱਲ ਜੋ ਵੀ ਆ ਕੰਟਰੀਬਿਊਸ਼ਨ ਕਰਦੇ ਆ ਔਰ ਉਸ ਕੰਟਰੀਬਿਊਸ਼ਨ ਨਾਲ ਇਹ ਸਮਾਜ ਸੇਵਾ ਦੇ ਕਾਰਜਾਂ ਨੂੰ ਅੱਗੇ ਤੋਰਦੇ ਆ। ਇਹਨਾਂ ਨਾਲ ਲੜੀ ਬਰ ਲੜੀ ਕੋਈ ਵੀ ਜਿਹੜਾ ਐਨ ਆਰ ਆਈਜ਼ ਹੈਗੇ ਆ ਜਾਂ ਹੋਰ ਜਿਹੜੇ ਤਮਾਮ ਲੋਕ ਆ ਜਿਹੜਾ ਇੰਟਰਸਟ ਰੱਖਦੇ ਆ ਕਿ ਅਸੀਂ ਇਹਨਾਂ ਦਾ ਸਹਿਯੋਗ ਕਰੀਏ, ਉਹ ਸਹਿਯੋਗ ਦੇ ਮਾਧਿਅਮ ਵੀ ਇਹ ਜਿਹੜੇ ਆ ਲੋਕ ਸੇਵਾ ਦੇ ਕਾਰਜਾਂ ਨੂੰ ਅੱਗੇ ਵਧਾ ਰਹੇ ਆ।
ਇਹ ਸਨ ਡਾਕਟਰ ਰਮਨ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਆ ਲੋਕ ਭਲਾਈ ਬਾਪੂ ਮੰਡਲ ਬਾਰੇ, ਤੇ Doaba news ਚੌਵੀ ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you. ਮੈਂ Doaba news ਚੌਵੀ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
Thank you ਜੀ।
Thank you.
ਹਾਂਜੀ, ਅੱਜ ਦੇ ਮੌਕੇ ਤੇ ਬਾਪੂ ਲੋਕ ਭਲਾਈ ਬਾਪੂ ਮੰਡਲ ਤੁਹਾਨੂੰ ਅੱਜ ਸਕੂਲੇ ਆਏ ਆ ਤੇ ਉਹਨਾਂ ਨੇ ਆ ਕੇ ਤੁਹਾਡੇ ਬੱਚੇ ਦੀ ਫੀਸ ਭਰੀ ਆ, ਤਾਂ ਉਹਨਾਂ ਦੇ ਬਾਰੇ ਦੋ ਸ਼ਬਦ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ। ਲੋਕ ਭਲਾਈ ਮੰਡਲ ਵਿੱਚ ਬਾਪੂ ਦਾ thank you ਕਰਦੀ ਹਾਂ। ਮੇਰੀ ਬੇਟੀ ਦੀ ਉਹਨਾਂ ਨੇ ਅੱਜ ਫੀਸ ਅਪਲਾਈ ਕੀਤੀ ਆ। ਮੈਂ ਉਹਨਾਂ ਦਾ ਬਹੁਤ ਬਹੁਤ thank you ਕਰਦੀ ਹਾਂ ਕਿ ਅੱਜ ਉਹਨਾਂ ਨੇ ਮੇਰੀ ਬੇਟੀ ਦੀ ਫੀਸ, ਜਨਤਾ ਮਾਡਲ ਹਾਈ ਸਕੂਲ, ਮੇਰੀ ਬੇਟੀ ਦੀ ਉਹਨਾਂ ਨੇ ਅੱਜ ਫੀਸ ਅਪਲਾਈ ਕੀਤੀ। ਮੈਂ ਬਹੁਤ ਮਜਬੂਰ ਸੀ।
ਹੋਰ ਵੀ ਕੋਈ ਤੁਹਾਡੀ ਮੰਗ ਹੈਗੀ ਆ?
ਨਹੀਂ।
ਇਹੋ ਹੀ ਆ?
ਹਾਂਜੀ।
ਚਲੋ, ਧੰਨਵਾਦ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਤੁਹਾਡੇ ਸਕੂਲੇ ਬਾਪੂ ਲੋਕ ਭਲਾਈ ਬਾਪੂ ਮੰਡਲ ਪਹੁੰਚੇ ਆ ਤੇ ਇਹਨਾਂ ਦੇ ਬਾਰੇ ਅੱਜ ਜਿਹੜੇ ਬੱਚੇ ਦੀ ਫੀਸ ਆ ਇਹਨਾਂ ਨੇ ਭਰੀ ਆ ਔਰ ਅੱਗੇ ਤੋਂ ਵੀ ਤੁਹਾਡੇ ਨਾਲ ਵਾਅਦਾ ਕੀਤਾ ਵੀ ਫੀਸ ਦੇਣਗੇ, ਤਾਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਇਹਨਾਂ ਦੀ ਬਹੁਤ ਥੈਂਕਫੁਲ ਆ। ਪਹਿਲੀ ਵਾਰੀ ਮੈਂ ਅੱਜ ਇਹਨਾਂ ਨੂੰ ਮਿਲੀ ਆ ਔਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਜਿਹੜਾ ਬੱਚੇ ਦੀ ਫੀਸ ਤਾਰੀ ਆ, ਕਿਉਂਕਿ ਬੱਚੇ ਦਾ ਫਾਦਰ ਵੀ ਨਹੀਂ ਆ ਔਰ ਬੱਚੀ ਪੜ੍ਹਨ ਵਾਲੀ ਆ ਇਹ।
ਹੂੰ ਹੂੰ ਹੂੰ
ਔਰ ਇਹਨਾਂ ਨੇ ਅੱਗੋਂ ਤੋਂ ਮੈਨੂੰ ਵਾਅਦਾ ਕੀਤਾ ਕਿ ਅੱਗੇ ਵੀ ਕੋਈ ਬੱਚਾ ਪੜ੍ਹਨ ਵਾਲਾ ਹੋਏਗਾ ਤੇ ਸਾਡੀ ਹੈਲਪ ਕਰਨਗੇ। ਮੈਂ ਚਾਹਾਂਗੀ ਕਿ ਇੱਦਾਂ ਦੀਆਂ ਸੰਸਥਾਵਾਂ ਜਿਹੜੀਆਂ ਹੈਲਪ ਕਰਦੀਆਂ ਬੱਚਿਆਂ ਦੀਆਂ, ਇਹ ਬਹੁਤ ਵਧੀਆ ਕੰਮ ਕਰਦੀਆਂ ਆ ਤੇ ਅੱਗੋਂ ਵੀ ਕਰਦੇ ਰਹਿਣ। I am very thankful to them.
ਠੀਕ ਹੈ ਜੀ, ਧੰਨਵਾਦ ਜੀ।
ਮੈਂ ਲੋਕ ਭਲਾਈ ਬਾਪੂ ਮੰਡਲ ਤੋਂ ਸਰਦਾਰ ਸੋਹਣ ਸਿੰਘ ਜੀ ਆਪਣੀ ਪੂਰੀ ਟੀਮ ਨੂੰ ਲੈ ਕੇ, ਜਿੱਦਾਂ ਸਾਡੇ ਸਰਦਾਰ ਸੁਖਦੇਵ ਸਿੰਘ ਜੀ ਪ੍ਰਧਾਨ ਆ, ਤਾਂ ਸਾਡੇ ਬਲਦੇਵ ਸਿੰਘ ਜੀ, ਸੁਖਦੇਵ ਸਿੰਘ ਜੀ, ਤਰਲੋਚਨ ਸਿੰਘ ਜੀ ਤੇ ਸਾਡੇ ਅੱਜ ਲੋਕ ਭਲਾਈ ਬਾਪੂ ਮੰਡਲ ਦੇ ਸਿਰਮੌਰ ਮੈਂਬਰ, ਮੈਂ ਇਹਨਾਂ ਨੂੰ ਕਹਿਣਾ ਇੱਧਰਲੇ ਏਰੀਏ ਤੋਂ, ਇਹ ਭਗਤਪੁਰਾ ਪ੍ਰੀਤਨਗਰ ਜਿਹੜੇ ਹੈਗੇ ਆ ਇੱਧਰਲੇ ਪਾਸੇ ਜਿੰਨੇ ਵੀ ਇਹ ਕੰਮ ਆ ਇਹਨਾਂ ਦੇ ਥਰੂ ਹੋਇਆ ਕਰਨਗੇ, ਦੇਖਣਗੇ। ਸਾਨੂੰ ਅੱਜ ਪਰਮਾਤਮਾ ਨੇ ਸਾਡੇ ਨਾਲ ਸੁਭਾਗ ਨਾਲ ਜੋੜੇ ਆ। ਤੋ ਸੋ ਮੈਂ ਅੱਜ ਪਹੁੰਚਿਆ ਇੱਥੇ ਜਨਤਾ ਮਾਡਲ ਹਾਈ ਸਕੂਲ ਦੇ ਵਿੱਚ। ਇੱਥੇ ਇੱਕ ਬੱਚੇ ਦੀ ਫੀਸ ਦਾ ਮੇਰੇ ਕੋਲ ਆਇਆ ਸੀ, ਪਰ ਮੈਂ ਲੈ ਕੇ ਤਾਂ ਇੱਕ ਬੱਚੇ ਦਾ ਆਇਆ ਸੀ, ਪਰ ਇਹਨਾਂ ਨੇ ਜਿੰਨੀ ਇਹ ਸਕੂਲ ਜਿਹੜੇ ਇੱਦਾਂ ਬੱਚੇ ਆ ਜਿਨ੍ਹਾਂ ਦੇ ਸਿਰ 'ਤੇ ਬਾਪ ਦੀ ਸਾਇਆ ਹੈ ਨਹੀਂ ਜਾਂ ਲੋੜਵੰਦ ਹੈਗੇ ਆ ਜਿਨ੍ਹਾਂ ਤੋਂ ਫੀਸ ਨਹੀਂ ਦਿੱਤੀ ਜਾਂਦੀ, ਉਹਨਾਂ ਦੀ ਕਈ ਤਰ੍ਹਾਂ ਦੇ ਨਾਲ ਇਹ ਮਦਦ ਕਰਦੇ ਉਹਨਾਂ ਬੱਚਿਆਂ ਦੀ। ਸੋ ਇਹ ਵੀ ਸਾਡੇ ਨਾਲ ਸਹਿਯੋਗ ਹੋਏ ਆ। ਅੱਜ ਇਹਨਾਂ ਨਾਲ ਮਿਲੇ, ਇਹਨਾਂ ਨਾਲ ਮਿਲ ਕੇ ਅਸੀਂ ਹੋਰ ਵੀ ਬੱਚਿਆਂ ਦਾ ਇੱਦਾਂ ਸਹਿਯੋਗ ਕਰ ਸਕੀਏ। ਸੋ ਮੈਂ ਪਰਮਾਤਮਾ ਤੋਂ ਆਸ ਕਰਦਾ ਇਹ ਸਕੂਲ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਅਤੇ ਮੇਰੇ ਮੈਂਬਰਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੋ ਲੋਕ ਭਲਾਈ ਦੇ ਕੰਮ ਕਰਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।